ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਵਿੱਚ। ਅੱਜ ਬਣਾਵਾਂਗੇ ਆਪਾਂ ਮਲਾਈ ਪਿਆਜ਼ ਦੀ ਬਹੁਤ ਹੀ ਟੇਸਟੀ ਸਬਜ਼ੀ। ਜਦੋਂ ਘਰ ਵਿੱਚ ਕੋਈ ਸਬਜ਼ੀ ਨਾ ਹੋਵੇ ਤਾਂ ਤੁਸੀਂ ਉਸ ਟਾਈਮ ਤੇ ਮਲਾਈ ਪਿਆਜ਼ ਦੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣਦੀ ਆ ਤੇ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ। ਇਹ ਸਬਜ਼ੀ ਬਿਲਕੁਲ ਰੈਸਟੋਰੈਂਟ ਸਟਾਈਲ ਬਣਦੀ ਆ, ਸੇਮ ਉਹੀ ਟੇਸਟ ਤੁਹਾਨੂੰ ਆਏਗਾ। ਜੇ ਤੁਸੀਂ ਇੱਕ ਵਾਰੀ ਸਬਜ਼ੀ ਬਣਾ ਲਈ ਤਾਂ ਬਾਰ-ਬਾਰ ਬਣਾਉਣਾ ਚਾਹੋਗੇ, ਇੰਨੀ ਜ਼ਿਆਦਾ ਮਜ਼ੇਦਾਰ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ। ਇਹ ਸਬਜ਼ੀ ਨਾਲ ਤੁਸੀਂ ਦੋ ਦੀ ਬਜਾਏ ਚਾਰ ਰੋਟੀਆਂ ਖਾ ਜਾਓਗੇ, ਇੰਨੀ ਜ਼ਿਆਦਾ ਡਿਲੀਸ਼ੀਅਸ ਇਹ ਸਬਜ਼ੀ ਬਣਦੀ ਆ। ਜੇ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਤੇ ਆਓ ਮਲਾਈ ਪਿਆਜ਼ ਦੀ ਬਹੁਤ ਟੇਸਟੀ ਸਬਜ਼ੀ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਸਬਜ਼ੀ ਬਣਾਉਣ ਵਾਸਤੇ ਪਿਆਜ਼ ਨੂੰ ਇਸ ਤਰੀਕੇ ਨਾਲ ਰਫਲੀ ਕੱਟ ਲਿਆ। ਦੋ ਟਮਾਟਰ ਲਏ, ਟਮਾਟਰਾਂ ਦੀ ਪਿਊਰੀ ਮਿਕਸੀ ਵਿੱਚ ਬਣਾ ਕੇ ਰੱਖ ਲਈ। ਅੱਧਾ ਕੱਪ ਫਰੈਸ਼ ਮਲਾਈ ਲਈ। ਇੱਕ ਵੱਡੇ ਚਮਚ ਕਰੀਬ ਅਦਰਕ ਬਰੀਕ ਕੱਟ ਕੇ ਲਿਆ। ਹੁਣ ਪੈਨ ਲਵਾਂਗੇ, ਇਹਦੇ ਵਿੱਚ ਪਾਵਾਂਗੇ ਦੋ ਚਮਚ ਸਰ੍ਹੋਂ ਦਾ ਤੇਲ। ਤੇਲ ਗਰਮ ਹੋ ਗਿਆ, ਅੱਧਾ ਚਮਚ ਜੀਰਾ ਪਾਵਾਂਗੇ। ਫਲੇਮ ਲੋ ਰੱਖਾਂਗੇ। ਜੀਰਾ ਹਲਕਾ ਫਰਾਈ ਹੋ ਗਿਆ, ਹੁਣ ਆਪਾਂ ਬਰੀਕ ਕੱਟਿਆ ਅਦਰਕ ਪਾਵਾਂਗੇ। ਅਦਰਕ ਨੂੰ ਆਪਾਂ ਲਾਈਟ ਗੋਲਡਨ ਹੋਣ ਤੱਕ ਫਰਾਈ ਕਰ ਲਵਾਂਗੇ। ਅਦਰਕ ਲਾਈਟ ਗੋਲਡਨ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਦੋ ਹਰੀਆਂ ਮਿਰਚਾਂ ਬਰੀਕ ਕੱਟ ਕੇ ਪਾਵਾਂਗੇ ਤੇ ਨਾਲ ਹੀ ਆਪਾਂ ਰਫਲੀ ਕੱਟੇ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਲਗਾਤਾਰ ਹਿਲਾਉਂਦੇ ਹੋਏ ਹਾਈ ਫਲੇਮ ਤੇ ਭੁੰਨਾਂਗੇ। ਤੁਸੀਂ ਦੇਖ ਸਕਦੇ ਹੋ ਪਿਆਜ਼ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ, ਪਿਆਜ਼ ਦਾ ਕਲਰ ਲਾਲ ਹੋਣਾ ਸ਼ੁਰੂ ਹੋ ਗਿਆ। ਪਿਆਜ਼ ਹੁਣ ਸੌਫਟ ਹੋ ਗਏ, ਇਹਨਾਂ ਦਾ ਕਲਰ ਵੀ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ ਪਾਵਾਂਗੇ, ਅੱਧਾ ਚਮਚ ਧਨੀਆ ਪਾਊਡਰ ਪਾਵਾਂਗੇ, ਸਵਾਦ ਅਨੁਸਾਰ ਨਮਕ ਪਾਵਾਂਗੇ। ਹੁਣ ਆਪਾਂ ਸਾਰੇ ਮਸਾਲਿਆਂ ਨੂੰ ਪੱਚੀ ਸੈਕਿੰਡ ਤੱਕ ਫਰਾਈ ਕਰਾਂਗੇ। ਬਹੁਤ ਜ਼ਿਆਦਾ ਟਾਈਮ ਤੱਕ ਫਰਾਈ ਨਹੀਂ ਕਰਨਾ, ਫਲੇਮ ਮੀਡੀਅਮ ਰੱਖਾਂਗੇ।
ਹੁਣ ਆਪਾਂ ਇਹਦੇ ਵਿੱਚ ਟਮਾਟਰਾਂ ਦੀ ਪਿਊਰੀ ਪਾ ਦੇਵਾਂਗੇ। ਟਮਾਟਰ ਦੀ ਪਿਊਰੀ ਪਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਦੋ ਮਿੰਟ ਤੱਕ ਮੀਡੀਅਮ ਸੇਕ ਤੇ ਪਕਾ ਲਵਾਂਗੇ। ਤੁਸੀਂ ਟਮਾਟਰ ਨੂੰ ਕੱਟ ਕੇ ਵੀ ਪਾ ਸਕਦੇ ਹੋ, ਬਟ ਟਮਾਟਰ ਦੀ ਪਿਊਰੀ ਪਾਉਣ ਨਾਲ ਸਬਜ਼ੀ ਦੀ ਕੰਸਿਸਟੈਂਸੀ ਬਹੁਤ ਵਧੀਆ ਹੋ ਜਾਂਦੀ। ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ। ਟਮਾਟਰਾਂ ਦੀ ਪਿਊਰੀ ਨੂੰ ਦੋ ਮਿੰਟ ਤੱਕ ਪਕਾ ਲਿਆ। ਹੁਣ ਪਾਵਾਂਗੇ ਇੱਕ ਚਮਚ ਚੀਨੀ। ਚੀਨੀ ਪਾਉਣ ਨਾਲ ਸਬਜ਼ੀ ਦਾ ਟੇਸਟ ਖੱਟਾ ਮਿੱਠਾ ਆਵੇਗਾ ਤੇ ਟੇਸਟ ਬੈਲੈਂਸ ਹੋ ਜਾਂਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹਰਾ ਧਨੀਆ ਤੇ ਨਾਲ ਹੀ ਆਪਾਂ ਇਹਦੇ ਵਿੱਚ ਫਰੈਸ਼ ਮਲਾਈ ਪਾ ਦੇਵਾਂਗੇ। ਮਲਾਈ ਆਪਾਂ ਫਰੈਸ਼ ਯੂਜ਼ ਕਰਨੀ, ਪੁਰਾਣੀ ਮਲਾਈ ਨਾਲ ਸਬਜ਼ੀ ਦਾ ਟੇਸਟ ਖਰਾਬ ਹੋ ਜਾਵੇਗਾ। ਮਲਾਈ ਪਾ ਕੇ ਫਟਾਫਟ ਆਪਾਂ ਇਹਨੂੰ ਹਿਲਾਵਾਂਗੇ। ਮੀਡੀਅਮ ਫਲੇਮ ਤੇ ਆਪਾਂ ਚੰਗੀ ਤਰ੍ਹਾਂ ਸਬਜ਼ੀ ਨੂੰ ਪਕਾ ਲਵਾਂਗੇ। ਸਬਜ਼ੀ ਨੂੰ ਲਗਾਤਾਰ ਪਕਾਇਆ, ਤੁਸੀਂ ਦੇਖ ਸਕਦੇ ਸਬਜ਼ੀ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਆ। ਹੁਣ ਆਪਾਂ ਇੱਕ ਚਮਚ ਸੁੱਕੀ ਮੇਥੀ ਪਾਵਾਂਗੇ। ਜਦੋਂ ਵੀ ਆਪਾਂ ਮਲਾਈ ਵਾਲੀ ਕੋਈ ਕਰੀਮ ਵਾਲੀ ਸਬਜ਼ੀ ਬਣਾਉਂਦੇ, ਉਹਦੇ ਵਿੱਚ ਸੁੱਕੀ ਮੇਥੀ ਪਾਉਣਾ ਜ਼ਰੂਰੀ ਹੁੰਦਾ। ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਹੁੰਦਾ। ਸਬਜ਼ੀ ਦਾ ਹੁਣ ਫਲੇਮ ਨੂੰ ਮੀਡੀਅਮ ਤੋਂ ਲੋ ਕਰ ਦੇਵਾਂਗੇ ਤੇ ਇੱਕ ਮਿੰਟ ਤੱਕ ਹੋਰ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਕਸ਼ਮੀਰੀ ਲਾਲ ਮਿਰਚ ਜੋ ਪਾਈ ਸੀ, ਉਹਦੇ ਨਾਲ ਸਬਜ਼ੀ ਦਾ ਕਲਰ ਬਹੁਤ ਵਧੀਆ ਆ ਗਿਆ। ਇੱਕਦਮ ਕਰੀਮੀ ਸਬਜ਼ੀ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ ਤੇ ਬਰੀਕ ਕੱਟਿਆ ਹਰਾ ਧਨੀਆ ਹੋਰ ਪਾ ਦੇਵਾਂਗੇ। ਇਹਦੇ ਨਾਲ ਸਬਜ਼ੀ ਦੀ ਲੁੱਕ ਹੋਰ ਵੀ ਵੱਧ ਜਾਂਦੀ ਆ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਸਬਜ਼ੀ ਦੀ ਗ੍ਰੇਵੀ ਬਿਲਕੁਲ ਰੈਸਟੋਰੈਂਟ ਸਟਾਈਲ ਬਣੀ ਆ, ਬਹੁਤ ਜ਼ਿਆਦਾ ਟੇਸਟੀ। ਜੇ ਤੁਸੀਂ ਇੱਕ ਵਾਰ ਇਹ ਸਬਜ਼ੀ ਬਣਾਓਗੇ ਤੇ ਬਾਰ-ਬਾਰ ਇਸ ਤਰੀਕੇ ਨਾਲ ਬਣਾਓਗੇ, ਇੰਨੀ ਜ਼ਿਆਦਾ ਸਵਾਦ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਮਲਾਈ ਪਿਆਜ਼ ਦੀ ਬਹੁਤ ਹੀ ਮਜ਼ੇਦਾਰ ਕਰੀਮੀ ਸਬਜ਼ੀ ਬਣ ਕੇ ਤਿਆਰ ਹੋਈ ਆ। ਗਰਮਾ ਗਰਮ ਸਬਜ਼ੀ ਨੂੰ ਸਰਵ ਕਰਾਂਗੇ। ਜਦੋਂ ਤੁਸੀਂ ਹੋਰ ਸਬਜ਼ੀਆਂ ਖਾ ਕੇ ਬੋਰ ਹੋ ਜਾਓ ਤਾਂ ਤੁਸੀਂ ਇਹ ਸਬਜ਼ੀ ਬਣਾ ਕੇ ਜ਼ਰੂਰ ਖਾਇਓ, ਤੁਹਾਨੂੰ ਬਹੁਤ ਵਧੀਆ ਲੱਗੇਗੀ। ਫਿਰ ਮਿਲਦੇ ਹਾਂ ਇਸ ਤਰ੍ਹਾਂ ਦੀ ਕਿਸੇ ਹੋਰ ਰੈਸਪੀ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।